ਦੇਖੋ, ਮੈਂ ਤੁਹਾਡੇ ਮਾਧਿਅਮ ਰਾਹੀਂ, ਤੁਸੀਂ ਬਹੁਤ ਚੰਗਾ ਸਵਾਲ ਪੁੱਛਿਆ। ਪਹਿਲਾਂ ਤਾਂ ਮੈਂ ਸਾਰੀ ਵੈਸਟ ਦੀ ਜਨਤਾ ਨੂੰ ਬੇਨਤੀ ਕਰਦਾ ਵੀ ਤੁਹਾਡੇ ਜੀਵਨ ਦੇ ਵਿੱਚ ਹਰ ਇੱਕ ਦੇ ਇੱਕ ਬੜਾ ਵੱਡਾ ਮਹੱਤਵਪੂਰਨ ਪਲ ਹੁੰਦਾ ਆਪਣੇ ਮਤ ਦਾ ਉਪਯੋਗ ਕਰਨਾ, ਆਪਣੀ ਵੋਟ ਦੇਣੀ। ਔਰ ਨੌਜਵਾਨ ਵਰਗ ਲਈ ਤਾਂ ਜਿਹੜੇ ਫਸਟ ਟਾਈਮ ਕਰ ਰਹੇ ਆ, ਹੋਰ ਇਹ ਲੱਗਦਾ ਉਹਨਾਂ ਲਈ ਬੜੀ ਐਕਸਾਈਟਡ ਹੁੰਦੇ ਨੇ। ਸੋ ਹਰ ਇੱਕ ਨੂੰ ਆਪਣੇ ਮਤਦਾਨ ਦਾ ਉਪਯੋਗ ਜ਼ਰੂਰ ਕਰਨਾ ਚਾਹੀਦਾ। ਅਸੀਂ ਸਾਰੇ ਬਿਨਾਂ ਇਸ ਚਿੰਤਾ ਕੀਤੇ ਮੌਸਮ ਦੀ, ਗਰਮੀ ਸਰਦੀ ਕੋਈ ਨਹੀਂ, ਜਦੋਂ ਅਸੀਂ ਮਤ ਜ਼ਿਆਦਾ ਕਰਦੇ ਹਾਂ ਤਾਂ ਅਸੀਂ ਕੋਈ ਵੀ ਜਿਹੜੇ ਕੈਂਡੀਡੇਟ ਨੂੰ ਜਨਤਾ ਚਾਹੁੰਦੀ ਆ, ਜਿਹਨੂੰ ਤੁਸੀਂ ਚੁਣਨਾ ਚਾਹੁੰਦੇ ਹੋ, ਹਮੇਸ਼ਾ ਤੁਹਾਡਾ ਮਤ ਉਹਦੇ ਪੱਖ 'ਚ ਜਾਂਦਾ।
ਜੀ
ਸੋ ਇਸ ਕਰਕੇ ਸਾਨੂੰ ਇਹਦਾ ਉਪਯੋਗ ਜ਼ਰੂਰ ਕਰਨਾ ਚਾਹੀਦਾ। ਔਰ ਜਿਸ ਢੰਗ ਦੇ ਨਾਲ ਅੱਜ ਲੋਕਾਂ ਦਾ ਹੁੰਗਾਰਾ ਮਿਲ ਰਿਹਾ, ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਕਿ ਭਾਰਤੀ ਜਨਤਾ ਪਾਰਟੀ ਨੂੰ ਬਹੁਤ ਵਧੀਆ ਹੁੰਗਾਰਾ ਅੱਜ ਲੋਕ ਇੱਕ ਬਦਲਾਵ ਦੇ ਰੂਪ 'ਚ, ਪੰਜਾਬ ਦੇ ਬਦਲਾਵ ਦੇ ਰੂਪ 'ਚ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਮੁੱਖ ਰੱਖਦੇ ਹੋਏ ਉਹ ਚਾਹੁੰਦੇ ਨੇ ਕਿ ਇਹ ਬਦਲਾਵ ਹੋਵੇ ਔਰ ਇਹਦੀ ਸ਼ੁ- ਸ਼ੁਰੂਆਤ ਲੁਧਿਆਣਾ ਵੈਸਟ ਦੇ ਇਸ ਉਪ ਚੁਣਾਵ ਤੋਂ ਹੋਵੇ।
ਜੀ
ਇਸ ਕਰਕੇ ਲੋਕ ਅੱਜ ਮਤਦਾਨ ਕਰਨ ਆ ਰਹੇ ਨੇ ਔਰ ਮੈਂ ਉਹਨਾਂ ਨੂੰ ਕਹੂੰਗਾ ਵੀ ਆਪਣੇ ਮਤ ਦਾ ਤੁਸੀਂ ਸਹੀ ਉਪਯੋਗ ਕਰੋ ਔਰ ਸਹੀ ਕੈਂਡੀਡੇਟ ਨੂੰ ਦਿਓ।
ਪ੍ਰਧਾਨ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਸਰਕਾਰਾਂ ਧੱਕਾ ਵੀ ਕਰ ਰਹੀਆਂ ਨੇ? ਦੇਖਿਆ ਜਾਏ ਤਾਂ ਕਾਂਗਰਸ ਤੇ ਆਪ ਜਿਹੜਾ ਹੈਗਾ ਆਪ- ਆਪਸ ਦੇ ਵਿੱਚ ਕੱਲ੍ਹ ਜਿਹੜਾ ਵੀ ਬਹੁਤ ਵੱਡਾ ਜਿਹੜਾ ਵਿਵਾਦ ਦੇਖਣ ਨੂੰ ਮਿਲਿਆ।
ਇਹ ਇਹਨਾਂ ਦੀ ਹਤਾਸ਼ਾ ਔਰ ਨਿਰਾਸ਼ਾ ਝਲਕ ਰਹੀ ਆ, ਇਹ ਡਰ ਰਹੇ ਨੇ। ਜੇ ਇਹਨਾਂ ਨੇ ਕੁਝ ਕੀਤਾ ਹੁੰਦਾ, ਇਹਨਾਂ ਨੂੰ ਇਸ ਤਰ੍ਹਾਂ ਦੇ ਕੰਮ ਕਰਨ ਦੀ ਕੋਈ ਜ਼ਰੂਰਤ ਨਹੀਂ ਸੀ।
ਜੀ
ਜੇ ਇਹਨਾਂ ਨੇ ਕੰਮ ਕੀਤੇ ਹੁੰਦੇ, ਜਿਹੜੇ ਕਹਿ ਰਹੇ ਸੀ ਪੰਜ ਮਹੀਨੇ ਤੋਂ ਚੁਣਾਵ ਪ੍ਰਚਾਰ 'ਚ ਲੱਗੇ ਨੇ, ਅਸੀਂ ਡਿਵੈਲਪਮੈਂਟ ਕਰਤੀ ਇਲਾਕੇ ਦੀ, ਅਸੀਂ ਕੰਮ ਕਰਵਾਤੇ, ਅੱਜ ਸੜਕਾਂ ਦੇ ਉੱਤੇ ਤੁਸੀਂ ਕੰਮ ਦੇਖ ਸਕਦੇ ਹੋ ਇਹਨਾਂ ਦੇ, ਠੀਕ ਹੈ ਨਾ? ਇਸੇ ਢੰਗ ਦੇ ਨਾਲ ਕਾਂਗਰਸ ਸਰਕਾਰ ਆ, ਪਿਛਲੀ ਐਡੇ ਲੰਬੇ ਸਮੇਂ ਸਰਕਾਰ ਰਹੀ, ਉਹਨਾਂ ਨੇ ਜੋ ਕੁਝ ਕੀਤਾ ਲੋਕਾਂ ਨੂੰ ਜੇ ਨਜ਼ਰ ਆ ਰਿਹਾ ਸੀ ਤਾਂ ਲੋਕਾਂ ਨੇ ਇਸੇ ਕਰਕੇ ਉਹਨਾਂ ਨੂੰ ਨੈਗਲੈਕਟ ਕੀਤਾ ਸੀ।
ਜੀ
ਅੱਜ ਇਹ ਸਰਕਾਰਾਂ ਤੋਂ ਲੋਕ ਦੁਖੀ ਹੋ ਗਏ ਨੇ ਔਰ ਨਵਾਂ ਇੱਕ ਚਾਹੁੰਦੇ ਨੇ ਬਦਲਾਵ।
ਜੀ
ਉਹ ਬਦਲਾਵ ਦੇ ਰੂਪ 'ਚ ਭਾਰਤੀ ਜਨਤਾ ਪਾਰਟੀ ਤੋਂ ਇਲਾਵਾ ਕੋਈ ਵਿਕਲਪ ਨਹੀਂ।
ਸਰ, ਪ- ਪਹਿਲੇ ਕਦੇ ਪ੍ਰਧਾਨ ਜੀ ਦੇਖਿਆ ਹੀ ਜਿੱਦਾਂ ਧੱਕੇਸ਼ਾਹੀ ਹੁਣ ਆਪਦੇ ਰਾਜ ਵਿੱਚ ਹੋ ਰਹੀ? ਪਹਿਲੇ ਧੱਕੇਸ਼ਾਹੀ ਹੁੰਦੀਆਂ ਸੀ, ਬਟ ਜਿਹੜੀ ਹੁਣ ਧੱਕੇਸ਼ਾਹੀ ਕੀਤੀ ਜਾ ਰਹੀ ਹੈ ਤਾਂ ਇਹ ਧੱਕੇਸ਼ਾਹੀ ਹੁੰਦੀ?
ਕੋਈ ਧੱਕੇਸ਼ਾਹੀ ਜਿਹੜੀ ਵੀ ਜੇ ਉਹ ਕਿਸੇ ਵੀ ਢੰਗ ਦੇ ਨਾਲ ਕੋਈ ਲਾਲਚ ਦੇ ਕੇ, ਡਰਾ ਕੇ, ਧਮਕਾ ਕੇ, ਕਿਸੇ ਵੀ ਢੰਗ ਦੇ ਨਾਲ ਅਗਰ ਵੋਟ ਨੂੰ ਖਰੀਦ ਕੇ ਇਹਦਾ ਇਸਤੇਮਾਲ ਕਰ ਰਹੇ ਨੇ ਤਾਂ ਇਹ ਉਹਨਾਂ ਦੀ ਹੋਰ ਜ਼ਿਆਦਾ ਨਲਾਇਕੀ ਝਲਕ ਰਹੀ ਆ।
ਜੀ
ਪਰ ਜਿੱਥੇ ਜਿੱਥੇ ਇਹੋ ਜਿਹੀਆਂ ਗੱਲਾਂ ਸਾਹਮਣੇ ਆਈਆਂ, ਸਾਡੇ ਵਰਕਰਾਂ ਨੇ ਡਟ ਕੇ ਇਹਨਾਂ ਚੀਜ਼ਾਂ ਦਾ ਵਿਰੋਧ ਕੀਤਾ ਔਰ ਉਹਨਾਂ ਨੂੰ ਭੱਜਣਾ ਪਿਆ ਛੱਡ ਕੇ ਸਾਰਾ ਕੁਝ।
ਜੀ
ਔਰ ਇਹ ਜੇ ਇਹਦੇ ਵਿੱਚ ਕੋਈ ਹੋਰ ਇਨਵੋਲਵ ਹੋ ਕੇ ਕੋਈ ਅਫਸਰ ਇਹਨਾਂ ਦੀ ਮਦਦ ਕਰ ਰਹੇ ਨੇ, ਤਾਂ ਧਿਆਨ ਉਹਨਾਂ ਨੂੰ ਵੀ ਰੱਖਣਾ ਚਾਹੀਦਾ ਵੀ ਇਲੈਕਸ਼ਨ ਹੋਰ ਇੱਕ ਦਿਨ 'ਚ ਬੀਤ ਜਾਣੀ ਆ, ਬਾਅਦ 'ਚ ਭੁਗਤਣਾ ਉਹਨਾਂ ਨੂੰ ਪੈਣਾ। ਇਹ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣੀਆਂ ਨੇ, ਬੜੇ ਇਹੋ ਜਿਹੀਆਂ ਬਹਾਰਾਂ ਦੇਖੀਆਂ ਨੇ। ਬਟ ਤੁਸੀਂ ਆਪਣੀ ਡਿਊਟੀ ਨੂੰ ਜਸਟੀਫਾਈ ਕਰਕੇ ਕਰੋ ਤਾਂ ਜੋ ਤੁਸੀਂ ਕੱਲ੍ਹ ਨੂੰ ਜਵਾਬਦੇਹ ਹੋ।
ਵੋਟਰਾਂ ਨੂੰ ਕਿਸ ਤਰ੍ਹਾਂ ਅਪੀਲ ਕਰਦੇ ਹੋ ਜੀ?
ਮੈਂ ਇਹੀ ਅਪੀਲ ਕਰਦਾ ਜੀ ਵੀ ਆਓ, ਤੁਸੀਂ ਆਪਣੇ ਮਤ ਦਾ ਉਪਯੋਗ ਕਰੋ, ਆਪਣੇ ਸਹੀ ਕੈਂਡੀਡੇਟ ਨੂੰ ਵੋਟ ਦਿਓ, ਪੰਜਾਬ 'ਚ ਬਦਲਾਵ ਦੇ ਰੂਪ 'ਚ ਬੀਜੇਪੀ ਦੇ ਕੈਂਡੀਡੇਟ ਨੂੰ ਵੋਟ ਦਿਓ। ਮੈਂ ਇਹੀ ਬੇਨਤੀ ਕਰਨਾ।